ਵਚਨ 'ਚ ਲਿਖਿਆ, ਪ੍ਰਭੂ ਯਿਸੂ ਮਸੀਹ ਜੀ ਨੇ ਕਿਹਾ ਕਿ ਮੁਰਦਿਆਂ ਦਾ ਜੀ ਉੱਠਣਾ ਅਤੇ ਜੀਵਨ ਮੈਂ ਆ, ਤੇ ਜਿਹੜਾ ਕੋਈ ਮੇਰੇ ਉੱਤੇ ਵਿਸ਼ਵਾਸ ਕਰਦਾ ਆ, ਭਾਵੇਂ ਉਹ ਮਰ ਵੀ ਜਾਵੇ ਤਾਂ ਵੀ ਜੀਵੇਗਾ। ਹਾਲੇਲੂਇਆ। ਵੇਖੋ ਭੈਣ ਭਰਾਓ, ਪ੍ਰਭੂ ਯਿਸੂ ਮਸੀਹ ਨੇ ਇਸ ਜਗ੍ਹਾ ਤੇ ਕਲੀਅਰ ਕਹਿ ਦਿੱਤਾ ਕਿ ਜਿੰਨੇ ਵੀ ਇਨਸਾਨ ਹੁਣ ਧਰਤੀ ਦੇ ਉੱਤੇ ਆ, ਤੇ ਹਰ ਇੱਕ ਇਨਸਾਨ ਦੇ ਅੰਦਰ ਜਿਹੜੇ ਸਾਹ ਚੱਲ ਰਹੇ ਨੇ ਤੇ ਇਨਸਾਨ ਧਰਤੀ ਦੇ ਉੱਤੇ ਤੁਰਦਾ ਫਿਰਦਾ ਆ, ਪ੍ਰਭੂ ਯਿਸੂ ਮਸੀਹ ਜੀ ਨੇ ਕਿਹਾ ਕਿ ਇਹਨਾਂ ਸਾਹਾਂ ਨੂੰ ਪਾਉਣ ਦਾ ਤੇ ਕੱਢਣ ਦਾ ਅਧਿਕਾਰ ਪ੍ਰਭੂ ਯਿਸੂ ਮਸੀਹ ਜੀ ਨੇ ਕਿਹਾ ਕਿ ਮੇਰੇ ਕੋਲ ਆ। ਹਾਲੇਲੂਇਆ। ਵਚਨ ਦੇ ਵਿੱਚ ਲਿਖਿਆ ਕਿ ਪ੍ਰਭੂ ਯਿਸੂ ਮਸੀਹ ਜੀ ਨੇ ਕਿਹਾ ਕਿ ਜਿਸ ਤਰ੍ਹਾਂ ਪਿਤਾ ਮੁਰਦਿਆਂ ਨੂੰ ਜਿਵਾਲਦਾ ਆ, ਇਸੇ ਤਰ੍ਹਾਂ ਪੁੱਤਰ ਵੀ ਜਿਨ੍ਹਾਂ ਨੂੰ ਚਾਹੁੰਦਾ ਆ, ਉਹਨਾਂ ਨੂੰ ਜਿਵਾਲਦਾ ਆ। ਜਦੋਂ ਅਸੀਂ ਪ੍ਰਭੂ ਦਾ ਪਵਿੱਤਰ ਵਚਨ ਪੜ੍ਹਦੇ ਹਾਂ, ਵਚਨ ਦੇ ਵਿੱਚ ਲਿਖਿਆ ਕਿ ਲਾਜ਼ਰ ਨਾਮ ਦਾ ਇੱਕ ਮਨੁੱਖ ਬਿਮਾਰ ਹੋ ਕੇ ਤੇ ਮਰ ਗਿਆ ਤੇ 4 ਦਿਨ ਹੋ ਗਏ ਸੀ ਉਹ ਕਬਰ ਦੇ ਵਿੱਚ ਪਿਆ ਹੈ। ਵਚਨ ਦੇ ਵਿੱਚ ਲਿਖਿਆ ਕਿ 4 ਦਿਨ ਬਾਅਦ ਪ੍ਰਭੂ ਯਿਸੂ ਮਸੀਹ ਬੈਤਨੀਆ ਦੇ ਵਿੱਚ ਲਾਜ਼ਰ ਦੇ ਘਰ ਦੇ ਵਿੱਚ ਆਏ ਤੇ ਵਚਨ ਦੇ ਵਿੱਚ ਲਿਖਿਆ ਕਿ ਲਾਜ਼ਰ ਦੀਆਂ ਭੈਣਾਂ ਮਾਰਥਾ ਅਤੇ ਮਰੀਅਮ ਨੇ ਪ੍ਰਭੂ ਯਿਸੂ ਮਸੀਹ ਨੂੰ ਜਾ ਕੇ ਕਿਹਾ ਕਿ ਜੇ ਪ੍ਰਭੂ ਤੂੰ ਇੱਥੇ ਹੁੰਦਾ ਤੇ ਸਾਡਾ ਭਰਾ ਨਾ ਮਰਦਾ। ਪ੍ਰਭੂ ਯਿਸੂ ਮਸੀਹ ਨੇ ਮਾਰਥਾ ਨੂੰ ਕਿਹਾ ਕਿ ਤੇਰਾ ਭਰਾ ਜੀ ਉੱਠੇਗਾ। ਹਾਲੇਲੂਇਆ। ਉਹਨੇ ਕਿਹਾ ਕਿ ਮੈਂ ਜਾਣਦੀ ਹਾਂ ਕਿ ਜਦੋਂ ਕਿਆਮਤ ਦੇ ਦਿਨ ਉਹ ਜੀ ਉੱਠੇਗਾ। ਪ੍ਰਭੂ ਯਿਸੂ ਮਸੀਹ ਜੀ ਨੇ ਉਹਨੂੰ ਕਿਹਾ ਕਿ ਕਿਆਮਤ ਤੇ ਜੀਵਨ ਮੈਂ ਹਾਂ। ਪ੍ਰਭੂ ਯਿਸੂ ਮਸੀਹ ਨੇ ਕਿਹਾ ਕਿ ਮੁਰਦਿਆਂ ਦਾ ਜੀ ਉੱਠਣਾ ਅਤੇ ਦੁਬਾਰਾ ਜੀਵਨ ਦੇਣਾ ਮੇਰੇ ਕੋਲ ਆ। ਵਚਨ ਦੇ ਵਿੱਚ ਲਿਖਿਆ ਕਿ ਪ੍ਰਭੂ ਯਿਸੂ ਮਸੀਹ ਉਹ ਜਗ੍ਹਾ ਤੇ ਕਬਰ ਤੇ ਗਏ ਤੇ ਵਚਨ ਦੇ ਵਿੱਚ ਲਿਖਿਆ ਕਿ ਜਦੋਂ ਕਬਰ ਤੇ ਗਏ ਤੇ ਪ੍ਰਭੂ ਯਿਸੂ ਮਸੀਹ ਜੀ ਨੇ ਕਬਰ ਦੇ ਬਾਹਰ ਖਲੋ ਕੇ ਲਾਜ਼ਰ ਨੂੰ ਆਵਾਜ਼ ਮਾਰੀ ਕਿ ਹੇ ਲਾਜ਼ਰ, ਮੈਂ ਤੈਨੂੰ ਆਖਦਾ ਹਾਂ ਕਿ ਬਾਹਰ ਆ। ਵਚਨ ਦੇ ਵਿੱਚ ਲਿਖਿਆ ਕਿ ਜਿੱਦਾਂ ਹੀ ਕਫਨ ਦੇ ਨਾਲ ਲਾਜ਼ਰ ਨੂੰ ਦੱਬਿਆ ਸੀ, ਜਦੋਂ ਉਹਨੇ ਪ੍ਰਭੂ ਯਿਸੂ ਮਸੀਹ ਦੀ ਆਵਾਜ਼ ਨੂੰ ਸੁਣਿਆ ਤੇ ਵਚਨ ਦੇ ਵਿੱਚ ਲਿਖਿਆ ਕਿ ਲਾਜ਼ਰ 4 ਦਿਨ ਦਾ ਮੁਰਦਾ ਬਾਹਰ ਕਬਰ ਦੇ ਵਿੱਚੋਂ ਆ ਗਿਆ। ਹਾਲੇਲੂਇਆ। ਉਹ ਜਗ੍ਹਾ ਤੇ ਪ੍ਰਭੂ ਯਿਸੂ ਮਸੀਹ ਜੀ ਨੇ ਕਲੀਅਰ ਕਰ ਦਿੱਤਾ ਕਿ ਮੁਰਦਿਆਂ ਦਾ ਜੀ ਉੱਠਣਾ ਤੇ ਜੀਵਨ ਮੈਂ। ਪ੍ਰਭੂ ਨੇ ਉਸ ਜਗ੍ਹਾ ਤੇ ਕਲੀਅਰ ਕਹਿ ਦਿੱਤਾ ਕਿ ਮੈਂ ਚਾਹਵਾਂ ਤੇ ਇਨਸਾਨ ਦੇ ਅੰਦਰ ਸਾਹ ਪਾ ਦਾਂ, ਮੈਂ ਚਾਹਵਾਂ ਤੇ ਇਨਸਾਨ ਦੇ ਅੰਦਰੋਂ ਸਾਹ ਕੱਢ ਲਵਾਂ। ਦੇਖੋ ਭੈਣ ਭਰਾ, ਪ੍ਰਕਾਸ਼ ਦੀ ਪੋਥੀ ਦੇ ਵਿੱਚ ਪ੍ਰਭੂ ਯਿਸੂ ਮਸੀਹ ਨੇ ਕਿਹਾ ਕਿ ਮੌਤ ਅਤੇ ਪਤਾਲ ਦੀਆਂ ਕੁੰਜੀਆਂ ਮੇਰੇ ਕੋਲ ਨੇ। ਮੌਤ ਨੂੰ ਲੈਣਾ ਤੇ ਥੱਲੇ ਪਤਾਲ ਦੇ ਵਿੱਚ ਜਦੋਂ ਇਨਸਾਨ ਜਾਂਦਾ ਆ, ਉਹ ਕੁੰਜੀਆਂ ਪ੍ਰਭੂ ਯਿਸੂ ਮਸੀਹ ਦੇ ਕੋਲ ਆ। ਤੇ ਵੇਖੋ ਭੈਣ ਭਰਾਓ, ਤਾਂ ਹੀ ਪ੍ਰਭੂ ਯਿਸੂ ਮਸੀਹ ਨੇ ਕਿਹਾ ਕਿ ਮੁਰਦਿਆਂ ਦਾ ਜੀ ਉੱਠਣਾ ਅਤੇ ਜੀਵਨ ਮੈਂ ਆ। ਤੇ ਵੇਖੋ ਭੈਣ ਭਰਾਓ, ਅੱਜ ਜਿੰਨੇ ਵੀ ਲੋਕ ਪ੍ਰਭੂ ਯਿਸੂ ਮਸੀਹ ਦੇ ਉੱਤੇ ਵਿਸ਼ਵਾਸ ਕਰਦੇ ਨੇ, ਤੇ ਵਚਨ ਦੇ ਵਿੱਚ ਲਿਖਿਆ ਕਿ ਜਦੋਂ ਹੁਣ ਪ੍ਰਭੂ ਦੁਬਾਰਾ ਇਸ ਧਰਤੀ ਦੇ ਉੱਤੇ ਆਉਣਗੇ, ਉਹ ਸਾਰੇ ਜਿੰਦੇ ਹੋ ਜਾਣਗੇ। ਹਾਲੇਲੂਇਆ। ਪ੍ਰਭੂ ਯਿਸੂ ਮਸੀਹ ਨੇ ਸੰਤ ਯੂਹੰਨਾ ਦੀ ਅੰਜੀਲ ਦੇ ਵਿੱਚ ਕਿਹਾ ਕਿ ਉਹ ਸਮਾਂ ਆਉਂਦਾ ਆ ਕਿ ਜਦੋਂ ਮੁਰਦੇ ਵੀ ਕਬਰਾਂ ਦੇ ਵਿੱਚੋਂ ਉਹਦੀ ਆਵਾਜ਼ ਸੁਣਨਗੇ ਤੇ ਆਪਣੀਆਂ ਕਬਰਾਂ ਦੇ ਵਿੱਚੋਂ ਬਾਹਰ ਆ ਜਾਣਗੇ। ਹਾਲੇਲੂਇਆ। ਤੇ ਵੇਖੋ ਭੈਣ ਭਰਾਓ, ਅੱਜ ਜਿੰਨੇ ਵੀ ਤੁਸੀਂ ਯਿਸੂ ਮਸੀਹ ਦੇ ਉੱਤੇ ਵਿਸ਼ਵਾਸ ਕਰਦੇ ਜੀ ਨਾ, ਤੁਹਾਡੇ ਕੋਲ ਇੱਕ ਆਸ ਆ, ਇੱਕ ਵਿਸ਼ਵਾਸ ਆ ਕਿ ਇੱਕ ਦਿਨ ਤੁਸੀਂ ਜਿਉਂਦੇ ਹੋ ਜਾਓਗੇ। ਵੇਖੋ, ਅੱਜ ਪ੍ਰਭੂ ਯਿਸੂ ਮਸੀਹ ਨੂੰ ਇਸ ਧਰਤੀ ਦੇ ਉੱਤੋਂ ਗਏ ਹੋਏ ਬਹੁਤ ਸਾਲ ਹੋ ਗਏ ਨੇ, ਪਰ ਜਿੰਨੇ ਵੀ ਪ੍ਰਭੂ ਯਿਸੂ ਮਸੀਹ ਦੇ ਵਿੱਚ ਹੋ ਕੇ ਤੇ ਧਰਤੀ ਤੋਂ ਆਪਣਾ ਸਫ਼ਰ ਪੂਰਾ ਕਰਕੇ ਜਾਂਦੇ ਨੇ, ਇੱਕ ਦਿਨ ਆਵੇਗਾ ਕਿ ਜਦੋਂ ਪ੍ਰਭੂ ਯਿਸੂ ਮਸੀਹ ਦੁਬਾਰਾ ਆਪਣੇ ਦੂਤਾਂ ਦੇ ਨਾਲ, ਆਪਣੇ ਪਿਤਾ ਦੀ ਮਹਿਮਾ ਦੇ ਨਾਲ ਇਸ ਧਰਤੀ ਉੱਤੇ ਆਉਣਗੇ ਤੇ ਉਹ ਸਾਰੇ ਲੋਕ ਪਹਿਲਾਂ ਜੀ ਉੱਠਣਗੇ। ਹਾਲੇਲੂਇਆ। ਕਿਉਂਕਿ ਵਚਨ ਦੇ ਵਿੱਚ ਲਿਖਿਆ ਕਿ ਧੰਨ ਨੇ ਉਹ ਲੋਕ ਜਿਹੜੇ ਪਹਿਲਾਂ ਮੁਰਦਿਆਂ ਦੇ ਵਿੱਚੋਂ ਜੀ ਉੱਠਣ ਦੀ ਕਿਆਮਤ ਦੇ ਵਿੱਚ ਸ਼ਾਮਲ ਹੋਣਗੇ। ਭਾਵ ਵੇਖੋ ਭੈਣ ਭਰਾਓ, ਸਾਰੇ ਲੋਕ ਖੜੇ ਹੋਣਗੇ, ਪਰ ਪਹਿਲਾਂ ਉਹ ਜਿਹੜੇ ਯਿਸੂ ਮਸੀਹ ਦੇ ਉੱਤੇ ਵਿਸ਼ਵਾਸ ਕਰਦੇ ਨੇ। ਤੇ ਵਚਨ ਦੇ ਵਿੱਚ ਲਿਖਿਆ, ਉਸ ਤੋਂ ਬਾਅਦ 1000 ਸਾਲ ਧਰਤੀ ਦੇ ਉੱਤੇ ਪ੍ਰਭੂ ਦੇ ਨਾਲ ਉਹ ਰਹਿਣਗੇ। ਉਸ ਤੋਂ ਬਾਅਦ ਫਿਰ ਦੂਸਰੇ ਲੋਕ ਨਿਆਂ ਦੇ ਲਈ ਉੱਠ ਖੜੇ ਹੋਣਗੇ ਕਿ ਜੋ ਉਹਨਾਂ ਨੇ ਕੀਤਾ, ਪ੍ਰਭੂ ਯਿਸੂ ਮਸੀਹ ਦੇ ਅੱਗੇ ਆਪਣਾ ਨਿਆਂ ਦੇਣ। ਹਾਲੇਲੂਇਆ। ਤੇ ਵੇਖੋ ਭੈਣ ਭਰਾਓ, ਪ੍ਰਭੂ ਯਿਸੂ ਮਸੀਹ ਜੀ ਨੇ ਵੀ ਕਹਿ ਦਿੱਤਾ ਕਿ ਜਿਹੜਾ ਕੋਈ ਮੇਰੇ ਉੱਤੇ ਵਿਸ਼ਵਾਸ ਕਰਦਾ ਆ, ਉਹਦਾ ਨਿਆਂ ਨਹੀਂ ਹੋਵੇਗਾ। ਹਾਲੇਲੂਇਆ। ਵੇਖੋ ਭੈਣ ਭਰਾਓ, ਇਹ ਵਚਨ ਪ੍ਰਭੂ ਯਿਸੂ ਮਸੀਹ ਦੇ ਨੇ, ਉਹੀ ਖੁਦਾ ਆ, ਤੇ ਉਹਨੇ ਕਿਹਾ ਹੋਇਆ ਕਿ ਜਿਹੜਾ ਕੋਈ ਮੇਰੇ ਤੇ ਵਿਸ਼ਵਾਸ ਕਰਦਾ ਆ, ਮੇਰੇ ਹੁਕਮਾਂ ਤੇ ਚੱਲੇਗਾ, ਉਹਦਾ ਨਿਆਂ ਨਹੀਂ ਹੋਵੇਗਾ। ਵੇਖੋ, ਇਸੇ ਕਰਕੇ ਜਦੋਂ ਪ੍ਰਭੂ ਆਵੇਗਾ ਤੇ ਸਾਰੇ ਉਹ ਲੋਕ ਯਿਸੂ ਮਸੀਹ ਦੇ ਨਾਲ ਉੱਠ ਖੜੇ ਹੋਣਗੇ ਤੇ ਉਸ ਸਮੇਂ ਜਿਹੜੇ ਜਿੰਦੇ ਹੋਏ ਉਹ ਹਵਾ ਦੇ ਵਿੱਚ ਉਠਾਏ ਜਾਣਗੇ। ਦੇਖੋ ਭੈਣ ਭਰਾਓ, ਦੁਨੀਆ ਨੂੰ ਇਹ ਆਸ ਨਹੀਂ ਆ। ਹਾਲੇਲੂਇਆ। ਇਸੇ ਕਰਕੇ ਦੁਨੀਆ ਸਿਰਫ ਸਰੀਰ ਤੱਕ ਮਤਲਬ ਰੱਖਦੀ ਆ, ਖਾਣ ਪੀਣ ਤੱਕ, ਉਸ ਤੋਂ ਅੱਗੇ ਉਹਨਾਂ ਨੂੰ ਕੋਈ ਵੀ ਪਤਾ ਨਹੀਂ ਆ। ਹਾਲੇਲੂਇਆ। ਪਰ ਵੇਖੋ, ਪ੍ਰਭੂ ਦਾ ਵਚਨ ਕਹਿੰਦਾ ਕਿ 1000 ਸਾਲ ਦਾ ਰਾਜ ਆਵੇਗਾ, ਉਹਦੇ ਵਿੱਚ ਪਹਿਲਾਂ ਸਭ ਤੋਂ ਯਿਸੂ ਮਸੀਹ ਦੇ ਉੱਤੇ ਜਿਹੜੇ ਵਿਸ਼ਵਾਸ ਕਰਦੇ ਨੇ ਉਹ ਜੀ ਉੱਠਣਗੇ ਤੇ ਉਸ ਰਾਜ ਦੇ ਵਿੱਚ ਦਾਖਲ ਹੋਣਗੇ। ਉਹਦੇ ਨਾਲ, ਪ੍ਰਭੂ ਦੇ ਨਾਲ ਉਹ ਗੱਲਾਂ ਕਰਨਗੇ, ਉਹਦੇ ਨਾਲ ਖਾਣਗੇ ਪੀਣਗੇ ਤੇ ਪ੍ਰਭੂ ਉਹਨਾਂ ਦੇ ਉੱਤੇ ਆਪਣੀ ਮੂੰਹ ਦਾ ਚਾਨਣ ਨੂੰ, ਰੋਸ਼ਨੀ ਨੂੰ ਚਮਕਾ ਕੇ ਰੱਖੇਗਾ, ਕਿਉਂਕਿ ਵਚਨ ਦੇ ਵਿੱਚ ਲਿਖਿਆ, ਨਾ ਉੱਥੇ ਭੁੱਖ ਆ, ਨਾ ਉੱਥੇ ਪਿਆਸ ਆ, ਨਾ ਉੱਥੇ ਦੁੱਖ ਆ, ਕੁਝ ਨਹੀਂ, ਉੱਥੇ ਖੁਸ਼ੀਆਂ ਹੀ ਖੁਸ਼ੀਆਂ। ਹਾਲੇਲੂਇਆ। ਤੇ ਇਸ ਕਰਕੇ ਵੇਖੋ ਭੈਣ ਭਰਾਵੋ, ਤੁਸੀਂ ਪ੍ਰਭੂ ਦੇ ਵਿੱਚ ਚੱਲ ਰਹੇ ਜੇ, ਤੁਹਾਡੇ ਕੋਲ ਇੱਕ ਆਸ ਆ, ਇੱਕ ਵਿਸ਼ਵਾਸ ਆ। ਅੱਜ ਯਿਸੂ ਮਸੀਹ ਦੇ ਨਾਂ ਦੇ ਨਾਲੋਂ ਲੋਕੀ ਕਿਉਂ ਡਰਦੇ ਆ? ਦੂਸਰੇ ਵੇਖੋ ਨਾਂ ਨੂੰ ਕੋਈ ਕੁਝ ਨਹੀਂ ਕਹਿੰਦਾ, ਪਰ ਜਦੋਂ ਵਾਰੀ ਯਿਸੂ ਮਸੀਹ ਦੀ ਆਉਂਦੀ ਆ, ਉਦੋਂ ਲੋਕ ਪਿੱਛੇ ਪੈਰ ਖਿੱਚਦੇ ਨੇ। ਤੇ ਪਰ ਵੇਖੋ, ਇਹਨੇ ਨਾਂ ਨੇ ਸਵਰਗ ਦੇ ਵਿੱਚ ਲੈ ਕੇ ਜਾਣਾ ਹੈ, ਇਹਨੇ ਨਾਂ ਨੇ ਮੁਰਦਿਆਂ ਦੇ ਵਿੱਚੋਂ ਉਤਾਂਹ ਉਠਾਉਣਾ ਹੈ, ਇਹਨੇ ਨਾਂ ਨੇ ਨਿਆਂ ਕਰਨਾ ਹੈ, ਇਸੇ ਨਾਂ, ਯਿਸੂ ਨਾਂ ਨੇ ਸਾਰਾ ਕੁਝ ਕਰਨਾ ਹੈ। ਹਾਲੇਲੂਇਆ। ਕਿਉਂਕਿ ਵੇਖੋ, ਉਹ ਖੁਦ ਖੁਦਾ ਹੀ ਤੇ ਖੁਦਾ ਨੇ ਸਾਰਾ ਕੁਝ ਕਰਨਾ ਹੈ। ਹਾਲੇਲੂਇਆ। ਸੋ ਪ੍ਰਭੂ ਤੁਹਾਨੂੰ ਆਸ਼ੀਸ਼ ਤੇ ਬਰਕਤ ਦੇਵੇ। ਜਿਹੜੇ ਤੁਸੀਂ ਵਿਸ਼ਵਾਸ ਕਰਦੇ ਨੇ, ਪ੍ਰਭੂ ਤੁਹਾਨੂੰ ਬਰਕਤ ਦੇਵੇ। ਆਮੀਨ।